ਕੱਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਮੀਗ੍ਰੇਸ਼ਨ ਦੀ, ਕਿਉਂਕਿ ਇਮੀਗ੍ਰੇਸ਼ਨ ਇੱਕ ਅਜਿਹਾ ਮੁੱਦਾ ਜਿਸ ਕਰਕੇ ਮਿਸਟਰ ਜਸਟਨ ਟਰੂਡੋ ਨੂੰ ਆਪਣੀ ਕੁਰਸੀ ਤੋਂ ਵੀ ਲਾਂਭੇ ਹੋਣਾ ਪਿਆ, ਕਿਉਂਕਿ ਇਹ ਇੱਕ ਅਜਿਹਾ ਵਿਸ਼ਾ ਹੈ ਜਿਹੜਾ ਕਿ ਕਿਸੇ ਦੇਸ਼ ਦੀ ਸਿਆਸਤ ਦੇ ਉੱਤੇ, ਉੱਥੋਂ ਦੀ ਫਾਈਨਾਂਸ ਦੇ ਉੱਤੇ ਤੇ ਉੱਥੋਂ ਦੀ ਪਾਪੂਲੇਸ਼ਨ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਇਸੇ ਕਰਕੇ ਇਮੀਗ੍ਰੇਸ਼ਨ ਮਿਨਿਸਟਰ ਕੋਲੇ ਵੀ ਸਭ ਤੋਂ ਵੱਧ ਇੱਥੇ ਪਾਵਰਸ ਨੇ। ਇੰਨੀਆਂ ਪਾਵਰਸ ਨੇ ਕਿ ਕੁਛ ਉਹ ਆਪਣੀਆਂ ਪਾਵਰਸ ਨੂੰ ਬਿਨਾਂ ਸੰਸਦ ਦੀ ਪ੍ਰਵਾਨਗੀ ਤੋਂ ਵੀ ਉਹਨਾਂ ਨੂੰ ਲਾਗੂ ਕਰ ਸਕਦਾ, ਕਿਉਂਕਿ ਇਹਦਾ ਜਿਹੜਾ ਸਿੱਧਾ ਸੰਬੰਧ ਹੈ ਉਹ ਇੱਥੋਂ ਦੀ ਲੇਬਰ ਪਾਵਰ ਦੇ ਨਾਲ ਹੈ। ਕਿਉਂਕਿ ਇਸ ਦੇਸ਼ ਨੇ ਇਮੀਗ੍ਰੈਂਟਸ ਨੂੰ ਇਸ ਕਰਕੇ ਬੁਲਾਉਣਾ ਸ਼ੁਰੂ ਕੀਤਾ ਕਿਉਂਕਿ ਇਹ ਭੂਗੋਲਿਕ ਤੌਰ ਤੇ ਬਹੁਤ ਵੱਡਾ ਸੀ, ਪਰ ਇਸ ਦੀ ਆਬਾਦੀ ਬੜੀ ਕਾਰ ਬੜੀ ਲਿਬਰਲ ਹੋਈ, ਲਿਬਰਲ ਪਾਰਟੀ ਦਾ ਰਾਜ ਸੀ। ਮਿਸਟਰ ਜਸਟਨ ਟਰੂਡੋ ਬੜੇ ਲਿਬਰਲ ਰਹੇ। ਉਹਨਾਂ ਨੇ ਇੰਨੀਆਂ ਕੁ ਨਰਮ ਨੀਤੀਆਂ ਬਣਾਈਆਂ ਕਿ ਧੜਾ ਧੜ ਇੱਥੇ ਪ੍ਰਵਾਸੀ ਆਉਣੇ ਸ਼ੁਰੂ ਹੋਏ। ਤੇ ਉਹਦੇ ਵਿੱਚ ਗਲਤੀ ਇਹ ਰਹੀ ਕਿ ਪਲੱਸ ਟੂ ਪਾਸ ਸਟੂਡੈਂਟਸ, ਜਿਹੜੇ ਕਿ ਟੀਨੇਜਰ ਸੀ, ਜਿਨ੍ਹਾਂ ਨੂੰ ਅਜੇ ਪੂਰੀ ਸੂਝ ਵੀ ਨਹੀਂ ਸੀ ਆਪਣੀ ਜ਼ਿੰਦਗੀ ਦੀ, ਉਹ ਇੱਥੇ ਆਏ। ਉਹ ਬਿਨਾਂ ਸਕਿੱਲ ਤੋਂ ਆਏ, ਜਦੋਂ ਕਿ ਇਸ ਕੰਟਰੀ ਨੂੰ ਚਾਹੀਦਾ ਸੀ ਕਿ ਉਹ ਸਕਿਲਡ ਵਰਕਰ ਨੂੰ ਬੁਲਾਉਂਦਾ। ਅਨਸਕਿਲਡ ਇੱਥੇ ਜਿਹੜੀ ਜਨਤਾ ਉਹ ਜ਼ਿਆਦਾ ਆਈ, ਉਸ ਕਰਕੇ ਸਰਕਾਰ ਨੂੰ ਨੁਕਤਾਚੀਨੀ ਦਾ ਸ਼ਿਕਾਰ ਹੋਣਾ ਪਿਆ। ਕੰਜ਼ਰਵੇਟਿਵ ਪਾਰਟੀ, ਜਿਹੜੀ ਕਿ ਉਹਨਾਂ ਦੀ ਮੁੱਖ ਵਿਰੋਧੀ ਪਾਰਟੀ ਸੀ, ਉਹਨਾਂ ਨੇ ਸਰਕਾਰ ਦੀ ਨੁਕਤਾਚੀਨੀ ਕੀਤੀ ਕਿ ਇੱਥੇ ਇਸ ਤਰ੍ਹਾਂ ਦੇ ਇਮੀਗ੍ਰੈਂਟ ਆਉਣ ਦੇ ਨਾਲ ਸਾਡੇ ਦੇਸ਼ ਦਾ ਅਨੁਸ਼ਾਸਨ ਭੰਗ ਹੋ ਰਿਹਾ, ਥਾਂ ਥਾਂ ਦੇ ਉੱਤੇ ਚੋਰੀਆਂ, ਥਾਂ ਥਾਂ ਦੇ ਉੱਤੇ ਠੱਗੀਆਂ, ਅਨੁਸ਼ਾਸਨ ਦਾ ਭੰਗ ਹੋਣਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਾਰਨ ਸੀ ਜਿਨ੍ਹਾਂ ਕਰਕੇ ਇੱਥੇ ਦੇ ਜਿਹੜੇ ਲੋਕ ਸੀ ਪੁਰਾਣੇ ਰਹਿਣ ਵਾਲੇ, ਉਹ ਸਾਰੇ ਪਰੇਸ਼ਾਨ ਹੋਏ। ਤੇ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ, ਕਿਉਂਕਿ ਉਹਨਾਂ ਨੇ ਉਹਨਾਂ ਦੇ ਲੇਬਰ ਜਿਹੜੇ ਮਿਨਿਸਟਰ ਸੀ, ਉਹਨਾਂ ਨੇ ਮਾਰਕ ਮਿਲਰ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਕੇ ਉਹਨਾਂ ਦੀ ਥਾਂ ਤੇ ਰਾਚੇਲ ਬਾਈਡਨ ਨੂੰ ਲਾਇਆ, ਪਰ ਉਹ ਵੀ ਬਹੁਤਾ ਕੁਝ ਨਾ ਕਰ ਸਕੇ। ਮਿਸਟਰ ਮਾਰਕ ਕਾਰਨੀ ਜਸਟਨ ਟਰੂਡੋ ਦੀ ਜਗ੍ਹਾ ਤੇ ਆਏ ਤੇ ਉਹਨਾਂ ਨੇ ਲੋਹਾ ਗਰਮ ਦੇਖਦੇ ਹੋਏ ਕਿ ਹੁਣ ਸਮਾਂ ਸਾਡੀ ਸਰਕਾਰ ਦਾ, ਉਹਨਾਂ ਨੇ ਇਲੈਕਸ਼ਨ ਅਨਾਉਂਸ ਕਰਵਾ ਦਿੱਤਾ ਤੇ ਆਪਣੇ ਸਮੇਂ ਤੋਂ ਪਹਿਲਾਂ ਇਲੈਕਸ਼ਨਾਂ ਹੋਈਆਂ। ਤੇ ਇਹ ਇੱਕ ਮੌਕਾ ਸੀ ਜਦੋਂ ਕਿ ਲਿਬਰਲ ਪਾਰਟੀ ਨੂੰ ਦੁਬਾਰਾ ਮੰਤਰੀ ਮੰਡਲ ਦੇ ਗਠਨ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਬਹੁਤ ਸਾਰੇ ਨਵੇਂ ਮੰਤਰੀ ਲਏ ਤੇ ਬਹੁਤ ਸਾਰੇ ਮੰਤਰੀਆਂ ਦੇ ਉਹਨਾਂ ਨੇ ਜਿਹੜੇ ਅਹੁਦੇ ਸੀ ਜਾਂ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਸੀ ਉਹ ਬਦਲੇ। ਇਮੀਗ੍ਰੇਸ਼ਨ ਇੱਕ ਅਜਿਹਾ ਵਿਭਾਗ ਹੈ ਜਿਸ ਦੇ ਲਈ ਬੜਾ ਹੀ ਕੋਈ ਇਸ ਤਰ੍ਹਾਂ ਦਾ ਐਕਸਪੀਰੀਅੰਸ ਉਹਨਾਂ ਨੂੰ ਮੰਤਰੀ ਚਾਹੀਦਾ ਸੀ, ਇਸ ਤਰ੍ਹਾਂ ਦਾ ਕੋਈ ਐਮਪੀ, ਮੈਂਬਰ ਪਾਰਲੀਮੈਂਟ ਚਾਹੀਦਾ ਸੀ। ਉਸ ਦੇ ਲਈ ਉਹਨਾਂ ਨੇ ਚੁਣਿਆ ਇੱਕ ਔਰਤ ਨੂੰ ਜਿਹੜੀ ਕਿ ਨੋਵਾ ਸਕੋਸ਼ੀਆ ਵੈਸਟ ਤੋਂ ਜਿੱਤੇ ਸੀ, ਲੀਨਾ ਮੈਟਲਿਸ ਡਾਈਵ। ਤੇ ਲੀਨਾ ਦਾ ਪਿਛੋਕੜ ਲਬਨਾਨ ਨਾਲ ਜੁੜਦਾ ਹੈ। ਉਹਦੇ ਮਾਪੇ ਲਬਨਾਨ ਦੇ ਨੇ, ਪਰ ਉਹ ਨੋਵਾ ਸਕੋਸ਼ੀਆ ਦੇ ਵਿੱਚ ਹੀ ਜੰਮੀ, ਉੱਥੇ ਹੀ ਪਲੀ, ਉੱਥੇ ਹੀ ਵੱਡੀ ਹੋਈ ਤੇ ਉਹ ਬਹੁਤ ਐਜੂਕੇਸ਼ਨਿਸਟ ਹੈ, ਕਿਉਂਕਿ ਉਹਨੇ ਲਾ ਐਂਡ ਕਮਰਸ ਦੇ ਵਿੱਚ ਡਿਗਰੀ ਲਈ। ਉਸ ਤੋਂ ਬਾਅਦ ਉਹ ਪਹਿਲੀ ਔਰਤ ਸੀ ਜਿਹਨੇ ਕਿ ਨੋਵਾ ਸਕੋਸ਼ੀਆ ਦੀ ਉਹ ਅਟਾਰਨੀ ਜਨਰਲ ਵੀ ਰਹੀ। ਉਸ ਤੋਂ ਬਾਅਦ ਉਹ ਉੱਥੇ ਮਿਨਿਸਟਰ ਆਫ ਜਸਟਿਸ ਵੀ ਰਹੀ ਤੇ ਖਾਸ ਗੱਲ ਇਹ ਹੈ ਕਿ ਉਹ ਲਗਾਤਾਰ ਅੱਠ ਸਾਲ ਉਹ immigration minister of Nova Scotia ਰਹੀ, ਜਿਸ ਕਰਕੇ ਉਹਨੂੰ ਇਮੀਗ੍ਰੇਸ਼ਨ ਬਾਰੇ ਕਾਫੀ ਗਿਆਨ ਹੈ। ਇਮੀਗ੍ਰੇਸ਼ਨ ਇਸ ਲਾਈਨ ਦਾ ਉਸ ਨੂੰ ਤਜਰਬਾ ਵੀ ਹੈ। ਤਿੰਨ ਭਾਸ਼ਾਵਾਂ ਦੀ ਗਿਆਤਾ ਜਿਹਦੇ ਵਿੱਚ ਅੰਗਰੇਜ਼ੀ, ਫਰੈਂਚ ਤੇ ਅਰਬੀ ਨੂੰ ਉਹ ਚੰਗੀ ਤਰ੍ਹਾਂ ਭਾਸ਼ਾਵਾਂ ਨੂੰ ਜਾਣਦੀ ਹੈ। ਤੇ ਇਹ ਪਹਿਲੀ ਔਰਤ ਸੀ ਜਿਸ ਨੇ ਲੈਬਨਾਨ ਕੈਨੇਡੀਅਨ ਸੁਸਾਇਟੀ ਦੀ ਉਹ ਸੱਤ ਵਾਰ ਪ੍ਰਧਾਨ ਰਹੀ ਤੇ ਉਹ ਬੜੇ ਲੋਕਾਂ ਦੇ ਵਿੱਚ ਵਿਚਰੀ, ਲੋਕਾਂ ਦੇ ਵਿੱਚ ਉਸਦੇ ਜਿਹੜੇ ਸੰਬੰਧ ਨੇ, ਲੋਕਾਂ ਦੇ ਨਾਲ ਉਹਦਾ ਮੇਲ ਜੋਲ, ਉਹ ਆਮ ਜਨਤਾ ਦੀ ਨਿੱਤ ਹੈ। ਤੇ ਇਸ ਕਰਕੇ ਬਹੁਤੇ ਭੈਭੀਤ ਹੋਣ ਦੀ ਲੋੜ ਨਹੀਂ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਅਜੇ ਤੱਕ ਕੁਝ ਵੀ ਨਹੀਂ, ਜੋ ਪੁਰਾਣੇ ਨਿਯਮ ਨੇ ਉਹੀ ਸਟੈਂਡ ਕਰ ਰਹੇ ਨੇ। ਨਵਾਂ ਕੋਈ ਅਜੇ ਸਰਕਾਰ ਅਨਾਉਂਸ ਨਹੀਂ ਕਰ ਰਹੀ ਵੀ ਉਹਨਾਂ ਨੂੰ ਕੀ ਕਰਨਾ ਹੈ। ਜਿਹੜੇ ਵਰਕ ਪਰਮਿਟ ਤੇ ਜਿਹਨਾਂ ਖਤਮ ਹੋ ਰਹੇ ਆ ਉਹਨਾਂ ਨੂੰ ਕੱਢਣਾ, ਜਾਂ ਜਿਨ੍ਹਾਂ ਦੇ ਵਰਕ ਵੀਜ਼ੇ ਖਤਮ ਹੋ ਰਹੇ ਨੇ ਜਾਂ ਜਿਨ੍ਹਾਂ ਦੇ ਸਟੂਡੈਂਟ ਵੀਜ਼ੇ ਖਤਮ ਹੋ ਰਹੇ ਨੇ ਉਹ ਕੀ ਕਰਨਗੇ ਇਸ ਤਰ੍ਹਾਂ ਦਾ, ਕਿਉਂਕਿ ਸਰਕਾਰ ਇਸ ਤੇ ਬੜਾ ਸੋਚ ਵਿਚਾਰ ਦੇ ਨਾਲ ਇਸ ਦੇ ਉੱਤੇ ਕੋਈ ਨਾ ਕੋਈ ਫੈਸਲਾ ਲਵੇਗੀ, ਕਿਉਂਕਿ ਇਮੀਗ੍ਰੇਸ਼ਨ ਦੇ ਇੱਕ ਨੁਕਤੇ ਦੇ ਨਾਲ, ਇੱਕ ਮੁੱਦੇ ਦੇ ਉੱਤੇ ਹੀ ਲਿਬਰਲ ਪਾਰਟੀ ਨੂੰ ਸ਼ਿਕਾਰ ਹੋਣਾ ਪਿਆ ਤੇ ਇਸ ਕਰਕੇ ਉਹ ਨਹੀਂ ਚਾਹੇਗੀ ਕਿ ਕੋਈ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਫੈਸਲਾ ਲਵੇ ਜਿਸ ਦੇ ਨਾਲ ਉਹਨਾਂ ਦੀ ਪਾਰਟੀ ਦੀ ਛਵੀ ਖਰਾਬ ਹੋਵੇ। ਪਰ ਜਿਹੜੀ ਜਨਤਾ ਹੈ ਉਹ ਜ਼ਿਆਦਾ ਭੈਭੀਤ ਇਸ ਕਰਕੇ ਹੋ ਰਹੀ ਹੈ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਬਿਨਾਂ ਕਿਸੇ ਮਤਲਬ ਤੋਂ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ ਤੇ ਉਸ ਤੋਂ ਇਸ ਤਰ੍ਹਾਂ ਲੱਗਦਾ ਹੈ ਕਿ ਬਿਲਕੁਲ ਇਮੀਗ੍ਰੇਸ਼ਨ ਬੰਦ ਹੋ ਚੁੱਕੀ ਹੈ, ਜਾਂ ਜਿਹੜੇ ਇੱਥੇ ਜਿੰਨੇ ਵਰਕ ਪਰਮਿਟ ਤੇ ਉਹਨਾਂ ਦਾ ਖਤਮ ਹੋ ਜਾਏਗਾ ਵਾਪਸ ਚਲੇ ਜਾਣਗੇ, ਜਾਂ ਸਟੂਡੈਂਟਸ ਵੀ ਵਾਪਸ ਚਲੇ ਜਾਣਗੇ। ਇੰਨਾ ਸੌਖਾ ਨਹੀਂ ਹੁੰਦਾ, ਕਿਉਂਕਿ ਤੁਸੀਂ ਸਾਰਿਆਂ ਨੇ ਯੂ ਐਸ ਏ ਦੇ ਵਿੱਚ ਦੇਖਿਆ ਕਿ ਉੱਥੇ ਕਿਸ ਤਰ੍ਹਾਂ ਦੇ ਆਉਂਦੇ ਹੀ ਉਹਨਾਂ ਨੇ ਹੁਕਮ ਕੀਤੇ ਮਿਸਟਰ ਟਰੰਪ ਨੇ, ਤੇ ਹੁਣ ਦੇਖੋ ਕਿ ਉਹ ਕਿਸ ਪੋਜੀਸ਼ਨ ਦੇ ਵਿੱਚ ਹੈ। ਇਸ ਕਰਕੇ ਇਹਦੇ ਤੇ ਕੋਈ ਬਹੁਤਾ ਨਹੀਂ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿੰਨੇ ਵੀ ਇਮੀਗ੍ਰੈਂਟ ਨੇ ਉਹਨਾਂ ਨੂੰ ਜੇਕਰ ਉਹ ਕਨੇਡਾ ਦੇ ਵਿੱਚ ਆਏ ਆ ਤਾਂ ਉਹਨਾਂ ਨੂੰ ਕੈਨੇਡੀਅਨ ਬਣ ਕੇ ਰਹਿਣਾ ਚਾਹੀਦਾ, ਉਹਨਾਂ ਨੂੰ ਇੱਥੋਂ ਦੇ ਰੂਲਾਂ ਨੂੰ ਅਡਾਪਟ ਕਰਨਾ ਚਾਹੀਦਾ, ਉਹਨਾਂ ਨੂੰ ਇੱਥੋਂ ਦੇ ਕਲਚਰ ਨੂੰ ਅਡਾਪਟ ਕਰਨਾ ਚਾਹੀਦਾ, ਉਹਨਾਂ ਨੂੰ ਇੱਥੇ ਆ ਕੇ ਇਸ ਦੇਸ਼ ਦੀ ਸ਼ਾਂਤੀ ਭੰਗ ਨਹੀਂ ਕਰਨੀ ਚਾਹੀਦੀ, ਇੱਥੋਂ ਦੇ ਸਿਸਟਮ ਨੂੰ ਵਿਗਾੜਨਾ ਨਹੀਂ ਚਾਹੀਦਾ, ਤਾਂ ਕਿ ਇੱਥੋਂ ਦੀ ਜਿਹੜੀ ਸਰਕਾਰ ਹੈ ਉਹ ਉਹਨਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਫੈਸਲੇ ਲੈ ਸਕੇ। ਤੇ ਜੇਕਰ ਉਹ ਇੱਥੋਂ ਦੇ ਅਨੁਸ਼ਾਸਨ ਨੂੰ ਭੰਗ ਕਰਨਗੇ, ਇੱਥੋਂ ਦੇ ਸਿਸਟਮ ਨੂੰ ਵਿਗਾੜਨਗੇ, ਤਾਂ ਜਿਹੜੇ ਇੱਥੋਂ ਦੇ ਮੂਲ ਵਾਸੀ ਨੇ ਉਹ ਹਮੇਸ਼ਾ ਵਿਦੇਸ਼ੀਆਂ ਦੀ, ਇਮੀਗ੍ਰੈਂਟਸ ਦੀ ਨੁਕਤਾਚੀਨੀ ਕਰਨਗੇ ਤੇ ਇਹ ਇਮੀਗ੍ਰੇਸ਼ਨ ਉਹਨਾਂ ਨੂੰ ਬੰਦ ਕਰਨੀ ਪਏਗੀ। ਸੋ ਅੱਜ ਵੀ ਵੀਜ਼ੇ ਲੱਗ ਰਹੇ ਨੇ, ਟੂਰਿਸਟ ਵੀਜ਼ੇ ਵੀ ਲੱਗ ਰਹੇ ਨੇ, ਸਟੂਡੈਂਟ ਵੀਜ਼ੇ ਵੀ ਲੱਗ ਰਹੇ ਨੇ, ਵਰਕ ਵੀਜ਼ੇ ਵੀ ਲੱਗ ਰਹੇ ਨੇ, ਫਾਈਲਾਂ ਵੀ ਲੱਗ ਰਹੀਆਂ, ਪੀ ਐਨ ਪੀ ਦੇ ਡਰਾ ਵੀ ਨਿਕਲ ਰਹੇ ਹੈ। ਇਸ ਕਰਕੇ ਸਭ ਉਸ ਤਰ੍ਹਾਂ ਹੀ ਪ੍ਰੋਸੈਸ ਚੱਲ ਰਿਹਾ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪ੍ਰੋਸੈਸ ਬੜਾ ਸਲੋ ਹੋ ਗਿਆ ਅੱਗੇ ਨਾਲੋਂ। ਉਹਦਾ ਕਾਰਨ ਕੀ ਹੈ ਕਿ ਐਪਲੀਕੇਸ਼ਨਸ ਨੂੰ ਬੜੇ ਹੀ ਨੀਝ ਦੇ ਨਾਲ ਦੇਖਿਆ ਜਾ ਰਿਹਾ, ਕਿਉਂਕਿ ਪਹਿਲਾਂ ਬੜੀਆਂ ਹੇਰਾ ਫੇਰੀਆਂ ਹੁੰਦੀਆਂ ਸੀ, ਗਲਤ ਫਾਈਲਾਂ ਲੱਗਦੀਆਂ ਸੀ, ਗਲਤ ਡਾਕੂਮੈਂਟ ਲੱਗਦੇ ਸੀ। ਉਹਨਾਂ ਸਾਰਿਆਂ ਨੂੰ ਦੇਖਦਿਆਂ ਹੋਇਆਂ ਇੱਥੋਂ ਦੀ ਸਰਕਾਰ ਹੁਣ ਬੜੀ ਸਤਰਕ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਉਹ ਜਿਹੜੇ ਬੁੱਲੇ ਪਿੱਛੇ ਲੁੱਟ ਲਏ ਉਹ ਦੁਬਾਰਾ ਨਹੀਂ ਮਿਲਣੇ।
ਉਹ ਸਖਤਾਈ ਜ਼ਰੂਰ ਹੋਏਗੀ। ਇੱਥੇ ਇਹ ਨਹੀਂ ਸੀ ਵੀ ਆਇਆ ਤੇ ਤਿੰਨ ਸਾਲ ਦੇ ਵਿੱਚ ਪੀਆਰ ਹੋ ਗਿਆ। ਇਸ ਕਰਕੇ ਕਨੇਡਾ ਦੀ ਇੰਮੀਗਰੇਸ਼ਨ ਨੂੰ ਲੋਕਾਂ ਨੇ ਬੜਾ ਸੌਖਾ ਸਮਝ ਲਿਆ ਸੀ ਇੱਥੋਂ ਦੀ ਲੀਨੀਐਂਟ ਹੋਣ ਕਰਕੇ, ਪਰ ਉਹ ਹੁਣ ਨਹੀਂ ਰਹੇਗਾ। ਇੱਥੋਂ ਦੇ ਸਖਤ ਕਾਨੂੰਨਾਂ ਵਿੱਚ ਦੀ ਲੰਘਣਾ ਪੈਣਾ। ਤੁਹਾਡਾ ਸਾਰਿਆਂ ਦਾ Punjabi Culture channel ਦੇ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਅਜੇ ਤੱਕ Punjabi Culture channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਕਰ ਦਿਓ।